ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਨੇ ਟੌਪ ਦੇ ਯੂਐਸ ਜਨਰਲ ਤੇ ਨੇਵੀ ਦੇ ਚੀਫ ਨੂੰ ਫਾਇਰ ਕਰ ਦਿੱਤਾ ਹੈਗਾ ਆ। ਕਹਿੰਦੇ ਵੀ ਇਹ ਇੱਕ ਤਰ੍ਹਾਂ ਨਾਲ ਅਨਪ੍ਰੈਸੀਡੈਂਟਡ ਹੈਗਾ, ਕਦੇ ਪਹਿਲਾਂ ਇਦਾਂ ਦੀ ਚੀਜ਼ ਨਹੀਂ ਵਾਪਰੀ ਹੈਗੀ। ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਯੂਐਸ ਦੇ Joint Chiefs Chairman Charles Q Brown, ਉਹਨਾਂ ਨੂੰ ਉਹਨਾਂ ਦੀਆਂ ਸਰਵਿਸਿਜ਼ ਡਿਸਮਿਸ ਕਰਤੀਆਂ ਤੇ ਇਹ ਆਪਣੇ ਟਰੂਥ ਸੋਸ਼ਲ ਨੈਟਵਰਕ ਤੇ ਲਿਖਿਆ ਵੀ ਉਹ ਬਹੁਤ ਵਧੀਆ ਜੈਂਟਲਮੈਨ ਆ ਤੇ ਆਊਟਸਟੈਂਡਿੰਗ ਲੀਡਰ ਹੈਗੇ ਆ ਤੇ ਸੈਕੰਡ ਬਲੈਕ ਪਰਸਨ ਸੀਗੇ ਚੇਅਰਮੈਨ ਸਰਵ ਕਰਨ ਦੇ ਲਈ ਤੇ ਪਹਿਲੇ ਬਲੈਕ ਸਰਵਿਸ ਚੀਫ ਸੀਗੇ ਯੂਐਸ ਮਿਲਟਰੀ ਦੀ ਹਿਸਟਰੀ ਦੇ ਵਿੱਚ ਤੇ ਚੀਫ ਆਫ ਏਅਰ ਫੋਰਸ 2020 ਦੇ ਵਿੱਚ ਉਹਨਾਂ ਨੂੰ ਕਨਫਰਮ ਕੀਤਾ ਗਿਆ ਸੀ। ਇਸ ਤੋਂ ਬਿਨਾ ਹੈਗਸੈਥ, ਜੋ ਡਿਫੈਂਸ ਸੈਕਟਰੀ ਹੈਗੇ ਆ, ਉਹਨਾਂ ਨੇ ਵੀ ਇੱਕ ਸੈਪਰੇਟ ਸਟੇਟਮੈਂਟ ਜਾਰੀ ਕੀਤੀ ਹੈ, ਜਿਹਦੇ ਵਿੱਚ ਲੀਜ਼ਾ ਫਰਾਂਚੈਟੀ, ਜੋ ਚੀਫ ਨੇਵੀ ਦੇ ਸੀਗੇ, first woman to serve Joint Chiefs of Staff, ਉਹਨੂੰ ਵੀ ਜਿਹੜਾ ਫਾਇਰ ਕਰ ਦਿੱਤਾ ਹੈਗਾ ਆ। ਸੋ ਦੋ high level positions Trump administration ਨੇ ਅੱਜ ਉਹਨਾਂ ਨੂੰ ਉਹਨਾਂ ਦੀ ਛੁੱਟੀ ਕਰ ਦਿੱਤੀ ਹੈਗੀ ਆ।
ਜੀ।